ਨਾਮ ਉਹ ਹਾਂਜੀ ਸਰ ਮੇਰਾ ਨਾਮ ਡਾਕਟਰ ਭਗਵੰਤ ਸਿੰਘ ਆ ਸਰ ਤੇ ਅੱਜ ਇੱਥੇ ਅਸੀਂ ਇਕੱਤਰ ਹੋਏ ਆ ਵੀ ਕੇਰ ਪੰਜਾਬ ਫਾਊਂਡੇਸ਼ਨ ਵੱਲੋਂ ਜੋ 22 4 2025 ਦਾ ਦਿਨ ਕਾਲੇ ਅੱਖਰਾਂ 'ਚ ਸਾਡੇ ਦੇਸ਼ 'ਚ ਲਿਖਿਆ ਜਾਊਗਾ ਜੋ ਇੱਕ ਕਸ਼ਮੀਰ ਸਾਡੇ ਜੋ ਦੇਸ਼ 'ਚ ਇੱਕ ਸ਼ਾਂਤੀ ਦਾ ਇੱਕ ਸੁੰਦਰਤਾ ਦਾ ਪ੍ਰਤੀਕ ਸੀਗਾ ਉੱਥੇ ਜੋ ਇਨਸੀਡੈਂਟ ਹੋਈ ਹੈ ਜਿਹੜੇ ਉੱਥੇ 27 ਲੋਕ ਮਾਰੇ ਗਏ ਹਨ ਅੱਤਵਾਦੀ ਅਟੈਕ 'ਚ ਉਹਨਾਂ ਦੀ ਉਹਨਾਂ ਲਈ ਸੰਵਧਾਨਿਕ ਸਮਾਰੋਹ ਸੀ ਜਿਹੜਾ ਜਾਰਗਨਾਈਜ਼ ਕੀਤਾ ਹੈ ਇਥੇ ਇਨ ਦਾ ਫਾਰਮ ਆਫ ਕੈਂਡਲ ਮਾਰਚ ਤੇ ਕੈਂਡਲ ਮਾਰਚ ਨਾਲ ਅਸੀਂ ਸਾਰੇ ਇੱਕ ਆਪਣਾ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਦੇਸ਼ ਸਾਡਾ ਇਕੱਠਾ ਹੈ ਪੂਰੇ ਦੇਸ਼ ਚ ਸਾਰੇ ਭਾਈਚਾਰੇ Hindu Muslim Sikh ਚਾਏ ਸਾਰੇ ਭਾਈਚਾਰੇ ਕੈਂਡਲ ਮਾਰਚ ਕਾਢ ਰਹੇ ਹਨ ਆਪਣੇ ਆਪਣਾ ਇਕਤਾ ਦਾ ਪ੍ਰਤੀਕ ਦੇ ਰਹੇ ਹਨ ਅਸੀਂ ਵੀ ਰਾਜਪੁਰੇ ਚ ਆਪਣੇ ਸ਼ਹਿਰ ਚ ਆਪਣਾ ਹੈ ਨਾ ਮੈਸੇਜ ਦੇ ਰਹੇ ਆ ਵੀ ਸਾਰੇ ਧਰਮ ਇਕੱਠੇ ਹਨ ਜੋ ਦੇਸ਼ ਨੂੰ ਤੋੜਨ ਲੜੀਆਂ ਤਾਕਤਾਂ ਹਨ ਜੋ ਸਾਡੇ ਦੇਸ਼ ਦਾ ਸੈਕੂਲਰਿਜ਼ਮ ਹੈ ਉਸ ਨੂੰ ਤੋੜਨ ਦੀ ਜਿਹੜੀਆਂ ਸਾਜਿਸ਼ਾਂ ਅੱਜ ਕੱਲ ਚੱਲ ਰਹੀਆਂ ਹਨ ਉਹਦੇ 'ਚ ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਕੇ ਸਾਰੇ ਇੱਕ ਮੰਚ ਤੇ ਆਈਏ ਤੇ ਸਾਰਿਆਂ ਅਤਵਾਦ ਖਿਲਾਫ ਜੋ ਲੜਾਈ ਹੈ ਉਹ ਲੜੀਏ ਜੀ ਸਰ ਸਰਕਾਰ ਆਪਣਾ ਕੰਮ ਕਰ ਰਹੀ ਹੈ ਸਾਰਾ ਤੇ ਸਰਕਾਰ ਨੂੰ ਕਹਿਣਾ ਚਾਹੁੰਦਾ ਆ ਕਿ ਜਲਦੀ ਤੋਂ ਜਲਦੀ ਜੋ ਜਿਹੜੇ ਵੀ ਬੰਦੇ ਇਸ ਲਈ ਰਿਸਪਾਂਸਿਬਲ ਹਨ ਉਹਨਾਂ ਨੂੰ ਫੜ ਕੇ ਸਜ਼ਾਵਾਂ ਦਿੱਤੀਆਂ ਜਾਣ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਜੋ ਯਾਦ ਰੱਖਣ ਲੱਗੇ ਕਿ ਕੋਈ ਇਹੋ ਜਿਹਾ ਸਾਾਨੂੰ ਦੇਸ਼ ਨੂੰ ਤੋੜਨ ਵਾਲੀ ਕੋਈ ਤਾਕਤ ਖੜੀ ਨਾ ਹੋ ਸਕੇ ਮੇਰਾ ਨਾਮ ਮਿੰਕੀਨ ਬਰਮਾ ਹੈ ਜੀ ਮੈਂ ਰਾਜਪੁਰੇ ਤੋਂ ਹਾਂ ਤੇ ਅੱਜ ਜਿਹੜਾ ਦਿਨ ਹੈ ਅਸੀਂ ਸਾਰੇ ਇਕੱਠੇ ਹੋਏ ਆ ਜਿਹੜਾ 22 ਤਰੀਕ ਨੂੰ ਜਿਹੜਾ ਵੀ ਮਾਰਾ ਇੱਕ ਬਾਪਿਆ ਪਰਪਿਆ ਠੀਕ ਹੈ ਪਹਿਲਗਾਉਂ ਦੇ ਵਿੱਚ ਉਹਦੇ ਕਰਕੇ ਅਸੀਂ ਇਕੱਠੇ ਹੋਏ ਆ ਉਹ ਜਿਹੜਾ ਵਾਕਿਆ ਹੋਇਆ ਉਹਨੇ ਨਾ ਕਿ ਕਸ਼ਮੀਰ ਨੂੰ ਪੂਰੇ ਇੰਡੀਆ ਨੂੰ ਪੂਰੇ ਦੇਸ਼ ਨੂੰ ਸ਼ਰਮਸ਼ਾਰ ਕਰ ਦਿੱਤਾ ਹੈ ਇਹ ਕੋ ਮਨੁੱਖਤਾ ਦੇ ਉੱਪਰ ਬਹੁਤ ਵੱਡਾ ਕਹਿਰ ਹੋਇਆ ਠੀਕ ਹੈ ਤੇ ਜਿਹੜੀ ਵੀ ਸਾਡੀ ਇਕਤਾ ਹੈ ਦੇਸ਼ ਦੀ ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ ਸਪੈਸ਼ਲੀ ਉਹਨਾਂ ਨੇ Hindu Muslim ਕੀਤਾ ਗਿਆ ਜੋ ਕਿ ਸਾਡੇ ਦੇਸ਼ 'ਚ ਨਹੀਂ ਹੈ ਨਾ ਹੀ ਸਾਡੇ ਸ਼ਹਿਰਾਂ 'ਚ ਆਸੀਂ ਸਾਰੇ ਅੱਜ ਇਕੱਠੇ ਹੋਏ ਆ ਇਹ ਤੇ ਮੁਸਲਮ ਵੀ ਹੈ ਜਾਂ ਸਿੱਖ ਵੀ ਹੈ ਹਿੰਦੂ ਵੀ ਹੈ ਸਾਰੇ ਇਕੱਠੇ ਹੋਏ ਜਿਹੜੇ ਉਹਨਾਂ ਨੂੰ ਜਿਹੜੀ ਸਾਜ਼ਿਸ਼ ਕੀਤੀ ਹੈ ਸਾਨੂੰ ਤੋੜਨ ਵਾਸਤੇ ਅਸੀਂ ਉਹਨਾਂ ਦੀ ਜਿਹੜੀ ਸ਼ਾਦੀ ਸ਼ਾਹ ਨੂੰ ਨੁਕਾਮ ਕਰਾਂਗੇ ਤੇ ਜਿੰਨੇ ਵੀ ਉੱਥੇ ਮਰੇ ਨੇ ਠੀਕ ਹੈ ਸ਼ਹੀਦ ਹੋਏ ਨੇ ਤੇ ਅਸੀਂ ਉਹਨਾਂ ਦੀ ਸ਼ਰਧਾਂਜਲੀ ਵਾਸਤੇ ਅੱਜ ਲੱਛਾਏ ਸਾਡ ਜਿਹੜਾ ਅਮਰਨਾਥ ਯਾਤਰਾ ਸ਼ੁਰੂ ਹੋਣੀ ਹੈ ਉਹਦੇ ਪਿੱਛੇ ਵੀ ਕੁਝ ਹੈ ਸਰ ਦੇਖੋ ਅਮਰਨਾਥ ਯਾਤਰਾ ਤਾਂ ਹਰ ਸਾਲ ਹੁੰਦੀ ਹੋ ਰਹੀ ਹੈ ਠੀਕ ਹੈ ਸਰਕਾਰ ਆਪਣੇ ਪੂਰੇ ਜਿਹੜੇ ਪ੍ਰਬੰਧ ਹੈ ਉਹ ਕਰ ਰਹੀ ਹੈ ਦੇ ਸਾਨੂੰ ਭਰੋਸਾ ਹੈ ਸਰਕਾਰ ਕੋਈ ਵੀ ਇਹਦੇ ਵਿੱਚ ਬੇਗੋਰੀ ਨਹੀਂ ਕਰੇਗੀ ਤੇਰੇ ਬਹੁਤ ਪੀਸਫੁਲੀ ਇਹ ਪੂਰੀ ਯਾਤਰਾ ਕੰਪਲੀਟ ਕਰਾਈਗੀ ਮੇਰਾ ਨਾਮ ਰਵਿੰਦਰ ਸਿੰਘ ਹੈ ਜੀ ਤੇ ਅੱਜ ਵੀ ਕੇਅਰ ਪੰਜਾਬ ਐਨ ਜੀਓ ਵੱਲੋਂ ਪਹਿਲਗਾਮ ਦੇ ਵਿੱਚ ਹੋਏ ਉਸ ਨਰਸਹਾਰ ਦੇ ਨੂੰ ਸ਼ਰਧਾਂਜਲੀ ਸ਼ਰਧਾਂਜਲੀ ਦਿੰਦੇ ਹੋਏ ਜਿਹੜਾ ਇਹ ਕੈਂਡਲ ਮਾਰਚ ਕੀਤਾ ਗਿਆ ਉਹ ਉਹਨਾਂ ਤਾਕਤਾਂ ਦੇ ਵਿਰੋਧ ਦੇ ਵਿੱਚ ਇੱਕ ਮਾਰਚ ਹੈ ਜਿਹੜੇ ਭਾਰਤ ਦੀ ਅਖੰਡਤਾ ਭਾਰਤ ਦੀ ਧਰਮ ਨਿਰਪੇਖਤਾ ਤੇ ਭਾਰਤ ਦੇ ਲੋਕਤੰਤਰ ਨੂੰ ਟਿੱਛ ਜਾਣ ਦੇ ਜਿੱਥੇ ਇੱਕ ਸਪੈਸਿਫਿਕ ਧਰਮ ਨੂੰ ਆਇਡੈਂਟੀਫਾਈ ਕਰਕੇ ਸਪੈਸਿਫਿਕ ਧਰਮ ਦੇ ਲੋਕਾਂ ਨੂੰ ਆਇਡੈਂਟੀਫਾਈ ਕਰਕੇ ਉਨ੍ਹਾਂ ਦੇ ਉੱਪਰ ਜਾਨਲੇਵਾ ਹਮਲੇ ਕੀਤੇ ਗਏ ਨੇ ਉੱਥੇ ਭਾਰਤ ਦੀ ਵੱਖ-ਵੱਖ ਸ਼ਹਿਰਾਂ ਦੇ ਵਿੱਚ ਇੰਡੀਆ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਇਦਾਂ ਦੇ ਕੈਂਡਲ ਮਾਰਚ ਕਰਕੇ ਇਹਨਾਂ ਨੂੰ ਇੱਕ ਆਇਨਾ ਦਿਖਾਇਆ ਜਾ ਰਿਹਾ ਕਿ ਜੇ ਤੁਸੀਂ ਗੋਲੀ ਚਲਾਓਗੇ ਤਾਂ ਭਾਰਤ ਦੇ ਲੋਕ ਮੋਮਬਤੀਆਂ ਨਾਲ ਉਹਦਾ ਜਵਾਬ ਦੇਣਗੇ ਜਿੱਥੇ ਪਾਕਿਸਤਾਨ 테ਰਰਿਜ਼ਮ ਦਾ ਇੱਕ ਅੱਡਾ ਬਣਿਆ ਹੋਇਆ ਹੈ ਜਿੱਥੇ ਪਾਕਿਸਤਾਨ ਇਹ ਜੀ ਕੋਝੀਆਂ ਤੇ ਸ਼ਰਮਨਾਕ ਹਰਕਤਾਂ ਕਰ ਰਿਹਾ ਹੈ ਉੱਥੇ ਹੀ ਸਾਡੇ ਦੇਸ਼ ਦੇ ਲੋਕ ਭਾਰਤ ਜਿਹਨੂੰ ਪਾਕਿਸਤਾਨ ਸਾਡੇ ਦੇਸ਼ ਦੀ ਧਰਮ ਨਿਰਪੱਖਤਾ ਤੇ ਅਖੰਡਤਾ ਨੂੰ ਤੋੜਨ ਦੀ ਕੋਸ਼ਿਸ਼ਾਂ ਕਰ ਰਿਹਾ ਉੱਥੇ ਹੀ ਭਾਰਤ ਦਾ ਇੰਡੀਆ ਦਾ ਕੱਲਾ ਕੱਲਾ ਬੱਚਾ ਇਹ ਹੱਥ ਵਿੱਚ ਮੋਮਬਤੀਆਂ ਫੜ ਕੇ ਸ਼ਾਂਤੀ ਦੀ ਜਿਹੜੀ ਗੱਲ ਹੈ ਉਹ ਕਰ ਰਿਹਾ ਹੈ ਜੋ ਵੀ ਉੱਥੇ ਹੋਇਆ ਅਸੀਂ ਉਹਦੀ ਬਰਜ਼ੋਰ ਸ਼ਬਦਾਂ ਦੇ ਵਿੱਚ ਨਖੇਦੀ ਕਰਦੇ ਹਾਂ ਤੇ ਉਸ ਅਟੈਕ ਦੇ ਵਿੱਚ ਹੋਈ ਸ਼ਹੀਦਾਂ ਨੂੰ ਅਸੀਂ ਸ਼ਰਧਾਂਜਲੀ ਪਰ ਜਿਹੜੇ ਅਮਨਤਾ ਯਾਤਰਾ ਨੂੰ ਲੋਕਾਂ ਵੱਲੋਂ ਕੋਈ ਸਾਜ਼ਿਸ਼ ਬਣਾਈ ਗਿਆ ਕੋਈ ਇਹ ਗੱਲ ਤਾਂ ਨਹੀਂ ਹੈ ਨਹੀਂ ਬਿਲਕੁਲ ਇਹਦੇ ਪਿੱਛੇ ਕੱਲੀ ਇੱਕ ਸਾਜ਼ਿਸ਼ ਨਹੀਂ ਹੈਗੀ ਇਹਦੇ ਪਿੱਛੇ ਬਹੁਤ ਸਾਜ਼ਿਸ਼ਾਂ ਨੇ ਗੱਲੇ ਭਾਰਤ ਨੂੰ ਤੋੜਨ ਦੀ ਗੱਲ ਨਹੀਂ ਹੈ ਜਿਹੜਾ ਟੈਰਰਿਜ਼ਮ ਹੈ ਉਹ ਕੱਲੇ ਭਾਰਤ ਪਾਕਿਸਤਾਨ ਦਾ ਮੁੱਦਾ ਨਹੀਂ ਹੈਗਾ ਉਹ ਇੰਟਰਨੈਸ਼ਨਲ ਤੇ ਗਲੋਬਲ ਜਿਹੜੀ ਪ੍ਰੋਬਲਮ ਹੈ ਇਹ ਜਿੱਥੇ ਇੰਡੀਆ ਯੂਨੋ ਦੇ ਵਿੱਚ ਚੀਕ-ਚੀਕ ਕੇ ਕਹਿੰਦਾ ਰਿਹਾ ਕਿ ਇਹ ਟੈਰਰਿਜ਼ਮ ਜਿਹੜਾ ਹੈਗਾ ਇਸਲਾਮਿਕ ਟੈਰਰਿਜ਼ਮ ਜਿਹੜਾ ਹੈਗਾ ਇੰਟਰਨੈਸ਼ਨਲ ਪ੍ਰੋਬਲਮ ਹੈ ਉੱਥੇ ਯੂਐਸਏ ਨੂੰ ਵੀ ਇਹ ਸਮਝ ਆਇਆ ਤੇ ਯੂਐਸਏ ਇੰਟੈਲੀਜੈਂਸ ਸਰਵਿਸਿਜ਼ ਦੇ ਚੀਫ ਜਿਹੜੇ ਨੇ ਉਹ ਭਾਰਤ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਖੜੇ ਖੜੇ ਹੋਏ ਨੇ ਤੇ ਯੂਐਨਓ ਦੇ ਵਿੱਚ ਵੀ ਇਸ ਮੁੱਦੇ ਨੂੰ ਜਦੋਂ ਭਾਰਤ ਪ੍ਰੋਖਰ ਹੋ ਕੇ ਚੱਕਦਾ ਰਿਹਾ ਤਾਂ ਹੁਣ ਸਾਰੇ ਵਿਸ਼ਵ ਨੂੰ ਇਸ ਗੱਲ ਦੀ ਸਮਝ ਆਈ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਬਹੁਤ ਵਧੀਆ ਰਿਜ਼ਲਟ ਜਿਹੜਾ ਐਸੇ ਦੇਖਣ ਨੂੰ ਮਿਲਣਗੇ